ਤੁਮ ਤੋ ਵੇਦ ਪੜੋ ਗਾਇਤਰੀ। ਕਹਿੰਦਾ ਤੇ ਲੋਕਾਂ ਨੂੰ ਗਾਇਤਰੀ ਵੇਦ ਪੜ੍ਹ ਪੜ੍ਹ ਕੇ, ਗਾਇਤਰੀ ਮੰਤਰ ਵੇਦ ਵਾਲੇ ਸੁਣਾ ਸੁਣਾ ਕੇ ਆਪਣੇ ਆਪ ਨੂੰ ਗੁਰੂ ਕੁਹਾ ਰਹੇ ਆ।
ਇਹਦਾ ਦੱਸੋ, ਨੈਣ ਨਰਾਇਣ ਹਿਰਦੇ ਵਿਸਾਏ ਗੋਬਿੰਦਾ।
ਤੇ ਜੇ ਹਲੇ ਨਹੀਂ ਆਈਆਂ ਤੇ ਸਮਝ ਲਓ ਵੀ ਹਲੇ ਤੁਹਾਡਾ ਟਾਈਮ ਹੈਗਾ, ਤੇ ਅਗਲੇ ਸਾਹ ਦੇ ਮੁੱਕਣ ਤੋਂ ਪਹਿਲਾਂ ਜੇ ਆਪਾਂ ਇਹਦੀ ਪ੍ਰੈਕਟਿਸ ਕਰ ਲਈਏ। ਰੱਬ ਹੈਗਾ ਤੇ ਰੱਬ ਫਿਜ਼ੀਕਲ ਰੂਪ ਦੇ ਵਿੱਚ ਸਾਨੂੰ ਮਿਲੇਗਾ ਤੇ ਸਾਨੂੰ ਜਵਾਬ ਦੇਣਾ ਪਏਗਾ ਜਦੋਂ ਜਮ ਦਾ ਦਵਾਰ ਖੁੱਲੇਗਾ ਜਾਂ ਜਮ ਦੇ ਦਵਾਰ ਤੇ ਪਹੁੰਚਾਂਗਾ। ਜੀਭਾ, ਨੈਣ ਤੇ ਹਿਰਦਾ, ਸਿੱਧਾ ਹੀ ਤੁਸੀਂ ਧਰਮੀ ਬਣਨਾ ਹੈ। ਸਾਨੂੰ ਜਿਹੜਾ ਧਰਮੀ ਦਿਖਣ ਦਾ ਜਿਹੜੀ ਲਾਲਚ ਪਿਆ ਹੈ ਵੀ ਅਸੀਂ ਇਹ ਵੀ ਪਾ ਲਈਏ ਤੇ ਉਹ ਵੀ ਪਾ ਲਈਏ, ਇਹ ਵੀ ਦਿਖਾ ਦਈਏ ਤੇ ਉਹ ਵੀ ਦਿਖਾ ਦਈਏ, ਟਾਈਮ ਵੀ ਦਿਖਾ ਦਈਏ ਤੇ ਨਾਅਰੇਬਾਜ਼ੀ ਵੀ ਦਿਖਾ ਦਈਏ। ਸਾਡੇ ਕੋਲ ਜਿੰਨੀ ਵੀ ਇਹਦੀ ਲੰਬੀ ਲਿਸਟ ਹੈ, ਦਿਖਣ ਦੇ ਨਾਲੋਂ ਬਣਨਾ ਜਿਹੜਾ ਹੈ ਉਹ ਇੰਪੋਰਟੈਂਟ ਹੈ ਮੇਰੇ ਆਪਣੇ AMAR ANAND ਦੇ ਲਈ। ਮੁਹਿੰਮ APNA AMAR ANAND ਦੇ ਵਿੱਚ ਜਿੰਨੇ ਵੀ ਸਾਡੇ ਨਾਲ ਜ਼ੂਮ ਤੇ ਤੁਸੀਂ ਸਾਰੇ ਆਏ ਹੋ, ਵੀਰਾਂ ਭੈਣਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਤੇ ਜਿਹੜੇ ਸਾਡੇ ਨਾਲ YouTube ਤੇ ਸਾਡੇ ਨਾਲ ਜੁੜਦੇ ਨੇ, ਸਾਡੇ ਸਰੋਤੇ ਜਿੰਨੇ ਵੀ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸ਼ਬਦ ਅਸੀਂ ਆਪਣੀ ਇਸ ਮੁਹਿੰਮ ਦੇ ਤਹਿਤ ਵਿਚਾਰ ਰਹੇ ਹਾਂ, ਇਹ ਵੀ ਸ਼ਬਦ ਜਿਹੜਾ ਹੈ, ਇਹਦੀਆਂ ਵੀ ਸਾਡੇ ਪ੍ਰਚਾਰਕਾਂ ਵੱਲੋਂ ਇੱਕ ਪੰਕਤੀ ਲੈ ਕੇ ਆਪਣੀ ਪੁਆਇੰਟ ਨੂੰ ਸਿੱਧ ਕਰਨ ਦੇ ਉੱਤੇ ਜਿਹੜਾ ਜ਼ੋਰ ਲੱਗਿਆ ਹੁੰਦਾ ਹੈ, ਉਹ ਅੱਜ ਦੇਖਦੇ ਹਾਂ ਵੀ ਗੁਰੂ ਸਾਹਿਬ ਨੇ ਜਦੋਂ ਕਬੀਰ ਜੀ ਦਾ ਇਹ ਸ਼ਬਦ ਵਿੱਚ ਜੋੜਿਆ ਤੇ ਇਹਦੇ ਵਿੱਚ ਸਾਡਾ ਗੁਰੂ ਹੈ, ਅਸੀਂ ਨਤਮਸਤਕ ਹੁੰਦੇ ਹਾਂ। ਪਰ ਅੱਜ ਅਸੀਂ ਇੱਥੇ ਸਾਂਝ ਕਰਾਂਗੇ ਵੀ ਗੁਰੂ ਸਾਹਿਬ ਨੇ ਇਹ ਸ਼ਬਦ ਜਦੋਂ ਵਿੱਚ ਜੋੜਿਆ ਤੇ ਇਹਦੇ ਵਿੱਚ ਸਾਨੂੰ ਸਿੱਖਣ ਵਾਸਤੇ ਕੀ ਮਿਲਦਾ, ਗੁਰੂ ਸਾਹਿਬ ਸਾਡੇ ਵਾਸਤੇ ਕੀ ਉਪਦੇਸ਼ ਦੇ ਰਹੇ ਨੇ, ਸਾਨੂੰ ਕੀ ਸੁਨੇਹਾ ਮਿਲਦਾ। ਅੱਜ ਅਸੀਂ ਇਹਦੀ ਸਹਿਜ ਵਿਚਾਰ ਕਰਾਂਗੇ। ਅਗੇਨ ਸੇਮ ਉਹੀ ਰਿਕੁਐਸਟ ਤੇ ਸਾਰਿਆਂ ਨੂੰ ਇਨਫੋਰਮੇਸ਼ਨ, ਇੱਥੇ ਅਸੀਂ ਕੁਝ ਠਹਿਰਾਓ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਠਹਿਰਾਓ ਜਿਹੜਾ ਹੈ ਉਹ ਸਾਡਾ ਕੋਈ ਲਾਸਟ ਐਂਡ ਫਾਈਨਲ ਨਹੀਂ ਹੈ, ਇਹ ਸਿਰਫ ਇੱਕ ਪੜ੍ਹਨ ਦੇ ਲਹਿਜੇ ਵਾਸਤੇ ਅਸੀਂ ਇਹਦੇ ਵਿੱਚ ਆਪਣੀ ਪੜ੍ਹਨ ਦੀ ਸਹਾਇਤਾ ਜਾਂ ਜਿਹੜੇ ਵੀ ਸਾਡੇ ਸਰੋਤੇ ਨੇ ਉਹਨਾਂ ਦੀ ਪੜ੍ਹਨ ਦੀ ਸਹਾਇਤਾ ਵਾਸਤੇ ਅਸੀਂ ਇੱਥੇ ਕਰਦੇ ਹਾਂ। ਤੇ ਅੱਗੇ ਇਹਦੇ ਵਿੱਚ ਕੋਈ ਫਾਈਨਲ ਲਾਸਟ ਵਰਡਸ ਨਹੀਂ ਹੈਗੇ ਵੀ ਇਹੀ ਠਹਿਰਾਓ ਫਾਈਨਲ ਹੈ। ਹਰ ਕੋਈ ਆਪਣੀ ਵਿਵੇਕ ਦੇ ਨਾਲ ਵੀ ਇਹਨੂੰ ਜਾਂਚ ਪਰਖ ਸਕਦਾ ਹੈਗਾ ਤੇ ਉਹਨੂੰ ਆਪਣੇ ਤਰੀਕੇ ਨਾਲ ਯੂਜ਼ ਕਰ ਸਕਦੇ ਆ। ਸੋ ਅੱਜ ਦਾ ਜਿਹੜਾ ਸ਼ਬਦ ਹੈ ਅੰਕ 482 ਦੇ ਉੱਪਰ ਦਰਜ ਹੈ, ਆਸਾ ਦੇ ਵਿੱਚ ਰਾਗ ਦੇ ਵਿੱਚ ਦਰਜ ਹੈ ਜੀ। ਤੇ ਇੱਕ ਵਾਰੀ ਮੈਂ ਇਹਦੀ ਪੜ੍ਹਨ ਦੀ ਕੋਸ਼ਿਸ਼ ਕਰਦਾ, ਜਿੱਥੇ ਕੋਈ ਊਣਤਾਈ ਰਹਿ ਜਾਏ ਤੇ ਕਾਈਂਡਲੀ ਮੇਰੀ ਹੈਲਪ ਕਰਨਾ ਤੇ ਦੱਸਣਾ। ਇੱਥੇ ਹੁਣ ਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਸਾਨੂੰ ਦੱਸ ਰਹੇ ਨੇ, ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਬਸੈ ਗੋਬਿੰਦਾ। ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹਸ ਮੁਕੰਦਾ। ਰਹਾਉ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਬਹੂ ਨ ਪਾਰ ਉਤਾਰ ਚਰਾਇ ਹੈ, ਕੈਸੇ ਖਸਮ ਹਮਾਰੇ। ਤੂੰ ਬਾਮਨ ਮੈਂ ਕਾਸਿਕ ਜੁਲਹਾ, ਬੂਝੋ ਮੋਰ ਗਿਆਨਾ। ਤੁਮ ਤੋ ਜਾਚੇ ਭੂਪਤ ਰਾਜੇ, ਹਰ ਸੋ ਮੋਰ ਧਿਆਨਾ। ਤੁਮ ਤੋ ਜਾਚੇ ਭੂਪਤ ਰਾਜੇ, ਹਰ ਸੋ ਮੋਰ ਧਿਆਨਾ। ਜੀ, ਧੰਨਵਾਦ ਜੀ। ਜੇ ਕਿਤੇ ਕੋਈ ਥੋੜ੍ਹੀ ਜਿਹੀ ਬੋਲਣ ਦੇ ਵਿੱਚ, ਉਚਾਰਨ 'ਚ ਕੁਝ ਰਹਿ ਗਿਆ ਤੇ ਕਾਈਂਡਲੀ ਸੁਜੈਸਟ ਕਰ ਦੇਣਾ। ਤੇ ਰਿਕਾਰਡਿੰਗ ਤੋਂ ਪਹਿਲਾਂ ਆਪਣੀ ਗੱਲ ਹੋਈ ਸੀ, ਆਤਮ ਵੀਰ ਜੀ ਕਹਿ ਰਹੇ ਸੀ ਵੀ ਮੈਂ ਇਹਨੂੰ ਸ਼ਬਦ ਨੂੰ ਐਕਸਪਲੇਨ ਕਰਦਾ, ਤੇ ਵੀਰ ਜੀ ਪਲੀਜ਼ ਤੁਸੀਂ ਅਸਿਸਟ ਕਰੋ।
ਠੀਕ ਹੈ ਜੀ।
ਤੇ ਅੱਗੇ ਫਿਰ ਆਪਾਂ ਵਿਚਾਰ ਕਰਦੇ ਹਾਂ।
ਵਾਹਿਗੁਰੂ। ਹਾਂਜੀ, ਸਾਰੇ ਭੈਣਾਂ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ ਜੀ।
ਦੇਖੋ, ਅੱਜ ਦੇ ਸ਼ਬਦ 'ਚ ਆਪਣੇ ਕਬੀਰ ਸਾਹਿਬ ਜਿਹੜੇ ਨੇ, ਇੱਕ ਬ੍ਰਾਹਮਣ ਜਿਹੜਾ ਆਪਣੇ ਆਪ ਨੂੰ ਧਾਰਮਿਕ ਚਿੰਨ੍ਹ ਰੱਖ ਕੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ ਹੈ ਸਮਾਜ ਦੇ ਵਿੱਚ, ਤੇ ਬਾਹਮਣ ਗੁਰੂ ਹੈ ਜਗਤ ਕਾ ਕਹਿੰਦਾ ਹੈ, ਉਹਨੂੰ ਸੰਬੋਧਨ ਕਰ ਰਹੇ ਨੇ। ਇਹਦੇ ਵਿੱਚ ਅਸੀਂ ਹੁਣ ਅੱਜ ਪ੍ਰੈਜ਼ੈਂਟ 'ਚ ਲਈਏ ਤੇ ਇਕੱਲਾ ਬਾਹਮਣ ਨਹੀਂ ਲਾਂਗੇ, ਜਿੰਨੇ ਵੀ ਧਾਰਮਿਕ ਗੁਰੂ ਬਣੇ ਹੋਏ ਨੇ, ਭਾਵੇਂ ਉਹ ਮੰਦਿਰ 'ਚ ਨੇ, ਗੁਰਦੁਆਰੇ 'ਚ ਨੇ, ਮਸਜਿਦਾਂ 'ਚ ਨੇ, ਚਰਚਾਂ ਵਿੱਚ ਨੇ, ਸਾਰਿਆਂ ਨੂੰ ਸੰਬੋਧਨ ਹੈ। ਪਰ ਜਿਹੜਾ ਸਮਝਾਣਾ ਕੀਤਾ ਵੇ ਉਸ ਟਾਈਮ ਵਿੱਚ ਗੁਰੂ ਨਾਨਕ ਸਾਹਿਬ ਦੇ, ਕਬੀਰ ਸਾਹਿਬ ਦੇ ਸਾਹਮਣੇ, ਉਹ ਬਾਹਮਣ ਸੀ, ਜਿਹੜਾ ਲੋਕਾਂ ਨੂੰ ਜਨੇਊ ਚੜ੍ਹਾ ਕੇ ਤੇ ਆਪਣੇ ਆਪ ਨੂੰ ਗੁਰੂ ਕਹਾਉਂਦਾ ਸੀ, ਤੇ ਮੈਂ ਤੁਹਾਨੂੰ ਪਾਰ ਕਰਾਂਗਾ, ਤੁਹਾਡੀ ਜ਼ਿੰਦਗੀ ਤੁਹਾਨੂੰ ਪਾਰ ਕਰਕੇ ਤੁਹਾਨੂੰ ਆਨੰਦ ਤੱਕ, ਸਭ ਸਵਰਗਾਂ ਤੱਕ ਲੈ ਜਾਵਾਂਗਾ। ਹੁਣ ਉਹਨੂੰ ਇੱਕ ਤਰੀਕੇ ਦਾ ਵਿਅੰਗਿਆਤਮਕ ਤਾਨਾ ਵੀ ਮਾਰ ਰਹੇ ਨੇ। ਕਹਿੰਦੇ ਨੇ, ਹਮ ਕਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਕਹਿੰਦਾ ਤੂੰ ਆਪਣੇ ਕੰਠ ਦੇ ਵਿੱਚ ਜਨੇਊ ਪਾਇਆ ਹੋਇਆ ਹੈ, ਚਾਰ ਸੂਤ, ਚਾਰ ਸੂਤਰ ਹੁੰਦੇ ਨੇ ਉਹਦੇ ਚ, ਚਾਰ ਧਾਗੇ। ਕਹਿੰਦਾ ਪਰ ਮੇਰੇ ਘਰ ਆ ਕੇ ਦੇਖ, ਅਸੀਂ ਤਾਂ ਇਹੋ ਜਿਹੇ ਕਿੰਨੇ ਕਿੰਨੇ ਕਿੰਨਾ ਤਾਣਾ ਬਾਣਾ ਬੁਣਦੇ ਆਂ। ਤਨੈ ਨਿਤ ਤਾਣਾ, ਇਹੋ ਜਿਹਾ ਧਾਗਾ ਤੇ ਅਸੀਂ ਰੋਜ਼ ਘਰ 'ਚ ਬੁਣ ਕੇ ਰੱਖਦੇ ਆਂ, ਕਿੰਨਾ ਸਾਡੇ ਕੋਲ ਤੇ ਬੜੇ ਢੇਰ ਪਿਆ ਇਹੋ ਜਿਹੇ ਸੂਤ ਦਾ। ਤੂੰ ਚਾਰ ਸੂਤ ਪਾ ਕੇ ਤੇ ਆਪਣੇ ਆਪ ਨੂੰ ਤੂੰ ਬੜਾ ਵੱਡਾ ਮਹਾਨ ਸਮਝ ਰਿਹਾ।
ਤੁਮ ਤੋ ਪੜੋ, ਤੁਮ ਤੋ ਵੇਦ ਪੜੋ ਗਾਇਤਰੀ। ਕਹਿੰਦਾ ਤੇ ਲੋਕਾਂ ਨੂੰ ਗਾਇਤਰੀ ਵੇਦ ਪੜ੍ਹ ਪੜ੍ਹ ਕੇ, ਗਾਇਤਰੀ ਮੰਤਰ ਵੇਦ ਵਾਲੇ ਸੁਣਾ ਸੁਣਾ ਕੇ ਆਪਣੇ ਆਪ ਨੂੰ ਗੁਰੂ ਕੁਹਾ ਰਹੇ ਆ, ਸਿਰਫ ਗਾਇਤਰੀ ਮੰਤਰ ਸੁਣਾ ਰਹੇ ਆ। ਪਰ ਮੇਰਾ ਗੋਬਿੰਦ ਹਿਰਦੈ ਹਮਾਰੇ, ਪਰ ਕਹਿੰਦਾ ਮੇਰੇ ਹਿਰਦੇ ਦੇ ਅੰਦਰ ਤੇ ਗੋਬਿੰਦ ਵਸਿਆ ਹੋਇਆ ਹੈ। ਲਕਸ਼ ਤੱਕ ਤੇ ਮੈਂ ਪਹੁੰਚਿਆ ਹੋਇਆ, ਤੂੰ ਲੋਕਾਂ ਨੂੰ ਗੱਲਾਂ ਹੀ ਸੁਣਾਈ ਜਾ, ਵੇਦ ਗਾਇਤਰੀ ਮੰਤਰ ਸੁਣਾਈ ਜਾ, ਗੋਬਿੰਦ ਦੇ ਬਾਰੇ ਕੋਈ ਗਿਆਨ ਨਹੀਂ ਦੇ ਪਾ ਰਿਹਾ। ਇਹ ਇੱਕ ਉਹਨਾਂ ਦਾ ਛੁਪਿਆ ਹੋਇਆ ਵਿਅੰਗ ਹੈ। ਫਿਰ ਕਹਿੰਦੇ ਨੇ ਮੇਰੀ ਜਿਹਵਾ ਬਿਸਨ, ਬਿਸਨ ਕਹਿੰਦੇ, ਬਿਸਨ ਪਦ ਕਹਿੰਦੇ ਨੇ ਗਿਆਨ ਦੀ, ਜਿਹੜੇ ਉਸ ਅੰਦਰ ਦੇ ਰਮਈਆ ਨੂੰ ਬਿਆਨ ਕਰਨ ਵਾਲੇ ਸ਼ਬਦ ਹੁੰਦੇ ਨੇ, ਉਹਨੂੰ ਕਹਿੰਦੇ ਨੇ ਬਿਸਨ ਪਦ। ਕਹਿੰਦੇ ਮੇਰੀ ਜਿਹਵਾ ਬਿਸਨ, ਕਹਿੰਦੇ ਮੇਰੀ ਜ਼ੁਬਾਨ ਦੇ ਉੱਤੇ ਤਾਂ ਪੂਰੀ ਤਰ੍ਹਾਂ ਨਾਰਾਇਣ ਹੈ, ਨੈਣ ਨਾਰਾਇਣ, ਤੇ ਅੱਖਾਂ ਦੇ ਵਿੱਚ ਮੈਨੂੰ ਸਾਰੇ ਪਾਸੇ ਗੋਬਿੰਦ ਗੋਬਿੰਦ ਨਾਰਾਇਣ ਹੀ ਦਿਖਦਾ ਹੈ। ਹਿਰਦੈ ਬਸੈ ਗੋਬਿੰਦਾ, ਤੇ ਹਿਰਦੇ ਵਿੱਚ ਮੇਰੇ ਗੋਬਿੰਦ ਹੈ ਜਿਹੜਾ ਸਰਵ ਵਿਆਪਕ ਹੈ, ਉਹ ਸਾਰੇ ਮੇਰੇ ਹਿਰਦੇ ਦੇ ਅੰਦਰ ਹੈਗਾ। ਕਹਿੰਦਾ ਮਤਲਬ ਮੇਰੇ ਜਿਭ ਦੇ ਵਿੱਚ ਗਿਆਨ ਹੈ, ਮੇਰੇ ਕੋਲ ਗਿਆਨ ਵੀ ਹੈਗਾ, ਮੈਂ ਦੱਸ ਵੀ ਪਾਨਾ ਵਾਂ ਸੱਚ ਕੀ ਹੈ, ਤੇ ਅੱਖਾਂ ਦੇ ਵਿੱਚ ਨਾਰਾਇਣ ਹੈ ਮੇਰੇ, ਮੈਂ ਦੂਜਾ ਭਾਵ ਦੇਖਦਾ ਹੀ ਨਹੀਂ, ਤੇ ਹਿਰਦੇ ਵਿੱਚ ਗੋਬਿੰਦ ਵਸਿਆ ਹੋਇਆ ਪੂਰੀ ਤਰ੍ਹਾਂ, ਗੋਪਾਲ ਜਿਹੜਾ ਮੈਨੂੰ ਪਾਲਣਹਾਰ ਹੈ ਜਿਹੜਾ। ਮੈਂ ਆਪਣੀ ਕੰਪਲੀਟਨੈਸ ਦੀ ਗੱਲ ਕਰ ਰਿਹਾ ਕਿ ਮੈਂ ਤਾਂ ਕੰਪਲੀਟ ਹੋ ਚੁੱਕਾ, ਪਰ ਤੂੰ ਵਾਲੇ ਲੋਕਾਂ ਨੂੰ ਧਾਗੇ ਹੀ ਪਾਈ ਜਾ ਤੇ ਗਾਇਤਰੀ ਮੰਤਰ ਸੁਣਾਈ ਜਾ। ਫਿਰ ਉਸੇ ਨੂੰ ਸਵਾਲ ਕਰਦੇ ਨੇ, ਜਮ ਦੁਆਰ ਜਬ ਪੂਛਸ ਬਵਰੇ। ਹਾਂਜੀ ਭੈਣ ਜੀ।
ਹਾਂਜੀ ਜੀ, ਕਰੋ ਜੀ, ਕਰੋ, ਮੈਂ ਮਿਊਟ ਕਰ ਰਹਾ।
ਅੱਛਾ। ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹੈਸ ਮੁਕੰਦਾ। ਪਰ ਇਹ ਦੱਸ, ਤੂੰ ਇਸ ਤਰ੍ਹਾਂ ਦਾ ਕੰਮ ਕਰ ਰਿਹਾ, ਲੋਕਾਂ ਨੂੰ ਤੇ ਗਾਇਤਰੀ ਮੰਤਰ ਸੁਣਾਈ ਜਾ ਰਿਹਾ, ਪੜ੍ਹ ਪੜ੍ਹ ਕੇ ਧਾਗੇ ਪਾਈ ਜਾ ਰਿਹਾ, ਆਪਣੇ ਆਪ ਨੂੰ ਗੁਰੂ ਕੁਹਾ ਰਿਹਾ ਹੈ, ਪਰ ਜਦੋਂ ਤੇਰੇ ਕੋਲ ਜਾ ਕੇ ਪੁੱਛਿਆ ਜਾਏਗਾ, ਜਮਾਂ ਦੇ ਜਮ ਪੁੱਛਣਗੇ ਤੈਨੂੰ ਉਹਦੇ ਦੁਆਰ ਤੇ ਜਾ ਕੇ, ਤੇ ਉਸ ਮੁਕੰਦ ਨੂੰ ਕੀ ਜਵਾਬ ਦੇਂਗਾ? ਝੱਲਿਆ ਬੇਵਕੂਫਾ। ਬਵਰੇ ਦਾ ਮਤਲਬ ਹੈ ਜਿਹੜਾ ਬਾਵਰਾ ਹੈ, ਜਿਹਨੂੰ ਸਮਝ ਨਹੀਂ ਆ ਰਹੀ, ਤੂੰ ਆਪਣੀ ਜ਼ਿੰਦਗੀ ਤਾਂ ਬਰਬਾਦ ਕਰ ਰਿਹਾ ਹੈ, ਲੋਕਾਂ ਸਾਹਮਣੇ ਗੁਰੂ ਬਣਿਆ ਬੈਠਾ ਹੈ, ਉਹਨਾਂ ਨੂੰ ਧਾਗੇ ਪਵਾ ਕੇ ਆਪ ਗਾਇਤਰੀ ਮੰਤਰ ਸੁਣਾ ਰਹੇ ਹੈ। ਹੁਣ ਉਹਦੇ ਬਾਅਦ ਇੱਕ ਸਵਾਲ ਕਰਦੇ ਨੇ ਬਹੁਤ ਜ਼ਬਰਦਸਤ, ਕਹਿੰਦੇ ਮੰਨ ਲਿਆ ਕਿ ਤੂੰ ਆਪਣੇ ਆਪ ਨੂੰ ਵੱਡਾ ਕਹਿੰਦਾ ਤੇ ਵੱਡਾ ਹੋਏਗਾ। ਕਹਿੰਦਾ ਹਮ ਗੋਰੂ, ਅਸੀਂ ਤੇਰੀਆਂ ਸਮਝ ਲੈ ਕਿ ਗਾਵਾਂ ਵਾਂ, ਤੁਮ ਗਵਾਰ ਗੋਸਾਈ, ਤੂੰ ਚਰਾਣ ਵਾਲਾ ਹੈ ਸਾਨੂੰ। ਇਹ ਵਿਅੰਗ ਕਰ ਰਹੇ ਨੇ ਜਿਨ੍ਹਾਂ ਨੂੰ ਇਹ ਬਾਹਮਣ ਚਰਾ ਰਿਹਾ ਹੈ, ਕਹਿੰਦਾ ਗਾਵਾਂ ਨੂੰ ਚਰਾ ਰਿਹਾ ਨਾ ਆਪਣੇ ਗਿਆਨ ਨਾਲ। ਹਮ ਗੋਰੂ ਤੁਮ ਗਵਾਰ ਗੋਸਾਈ, ਜਨਮ ਜਨਮ ਰਖਵਾਰੇ। ਤੂੰ ਸ਼ੁਰੂ ਤੋਂ ਹੀ ਆਪਣੇ ਆਪ ਨੂੰ ਲੋਕਾਂ ਦਾ ਰਖਵਾਰਾ ਕਹਿ ਰਿਹਾ, ਗੁਰੂ ਕੁਹਾ ਰਿਹਾ।
ਕਬਹੂ ਨਾ ਪਾਰ ਉਤਾਰ ਚਰਾਇਓ। ਪਰ ਮੈਨੂੰ ਦੱਸ, ਅਸੀਂ ਤੇਰੀ ਗਾਂ, ਤੇਰਾ ਮੈਂ ਚੇਲਾ ਬਣਨ ਨੂੰ ਤਿਆਰ ਹਾਂ, ਤੇਰੀ ਗਾਂ ਬਣਾਇਆ, ਤੂੰ ਮੈਨੂੰ ਕਦੀ ਪਾਰ ਵਾਲਾ ਗਿਆਨ ਦਿੱਤਾ ਹੈ? ਮਾਇਆ ਤੋਂ ਰਹਿਤ ਵਾਲਾ ਗਿਆਨ? ਪਾਰ ਉਤਾਰ ਚਰਾਇਓ, ਕੈਸੇ ਖਸਮ ਹੈ, ਕਿਹੋ ਜਿਹਾ ਮੇਰਾ ਖਸਮ ਹੈ, ਕਿਹੋ ਜਿਹਾ ਮੇਰਾ ਮਾਲਕ ਹੈ? ਆਪਣੇ ਆਪ ਨੂੰ ਤੂੰ ਪਾਲਣਹਾਰ ਕਹਿ ਰਿਹਾ ਹੈ ਕਿ ਲੋਕਾਂ ਨੂੰ ਗਿਆਨ ਦੇ ਗੁਰੂ ਕੁਹਾ ਰਿਹਾ ਹੈ। ਕਦੀ ਇਹ ਗਿਆਨ ਕਿਸੇ ਨੂੰ ਦਿੱਤਾ ਹੀ ਕਿ ਕਿਸ ਤਰ੍ਹਾਂ ਮਾਇਆ ਤੋਂ ਪਾਰ ਕਿਸ ਤਰ੍ਹਾਂ ਜਾਈਦਾ ਹੈ? ਮਾਇਆ ਤੋਂ ਨਰਾਇਣ ਕਿੱਦਾਂ ਬਣੀਦਾ ਹੈ? ਗੋਬਿੰਦ ਕਿਸ ਤਰ੍ਹਾਂ ਹਿਰਦੇ 'ਚ ਵਸਦਾ ਹੈ? ਕਦੀ ਇਹਦਾ ਕਦੀ ਗਿਆਨ ਦਿੱਤਾ ਹੈ ਕਿਸੇ ਨੂੰ ਤੂੰ? ਕਦੀ ਉਧਰ ਦਾ ਘਾਹ, ਕਹਿੰਦਾ ਮੈਂ ਪਾਰ ਉਤਾਰ ਕੇ ਭਵ ਸਾਗਰ ਤੋਂ ਪਾਰ ਦਾ ਘਾਹ ਚਰਾਇਆ ਕਦੀ? ਉਹ ਵਾਲਾ ਗਿਆਨ ਦਿੱਤਾ ਹੈ? ਹਮ ਗੁਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ, ਕਬਹੂ ਨਾ ਪਾਰ ਉਤਾਰ ਚਰਾਇਓ। ਕੈਸੇ ਖਸਮ ਹਮਾਰਾ, ਕਿਹੋ ਜਿਹਾ ਮੇਰਾ ਖਸਮ ਹੈ ਤੂੰ, ਕਿਹੋ ਜਿਹਾ ਮਾਲਕ ਹੈ? ਇਹ ਵਿਅੰਗ ਮਾਰਿਆ ਨੇ। ਫਿਰ ਕਹਿੰਦੇ ਨੇ, ਤੂੰ ਬਾਹਮਣ, ਕਹਿੰਦਾ ਮੰਨ ਲਿਆ ਤੂੰ ਆਪਣੇ ਆਪ ਨੂੰ ਬਾਹਮਣ ਕਹਿੰਦਾ, ਮੈਂ ਮੰਨ ਲਿਆ ਤੂੰ ਬਾਹਮਣ ਹੈ, ਮੈਂ ਕਾਸ਼ੀ ਇੱਕ ਜੁਲਾਹਾ, ਮੈਂ ਤਾਂ ਕਾਸ਼ੀ 'ਚ ਰਹਿਣ ਵਾਲਾ ਇੱਕ ਜੁਲਾਹਾ ਵਾਂ, ਕੱਪੜੇ ਬੁਣਦਾ ਵਾਂ। ਜੇ ਤੂੰ ਬਾਹਮਣ ਆਪਣੇ ਆਪ ਨੂੰ ਕਹਿਣਾ ਹੈ, ਤਾਂ ਬੂਝੋ ਮੋਰ ਗਿਆਨਾ, ਇਹ ਜਿਹੜਾ ਤੈਨੂੰ ਕਬਹੂ ਨਾ ਪਾਰ ਉਤਾਰ ਚਰਾਇਓ ਵਾਲੇ ਗਿਆਨ ਦੀ ਗੱਲ ਕਰ ਰਿਹਾ, ਤੂੰ ਮੇਰੇ ਇਸ ਗਿਆਨ ਨੂੰ ਬੁੱਝ ਕੇ ਦਿਖਾ, ਮੈਂ ਤੈਨੂੰ ਕੀ ਕਹਿ ਰਿਹਾ, ਕਿਹੜਾ ਗਿਆਨ ਹੈ ਜਿਹੜਾ ਮਾਇਆ ਤੋਂ ਪਾਰ ਕਰਾ ਦਿੰਦਾ ਹੈ? ਕਹਿੰਦੇ ਪਰ ਤੂੰ ਕਰਦਾ ਕੀ ਹੈ? ਤੁਮ ਤੋ ਜਾਚੇ ਭੂਪਤ ਰਾਜੇ, ਤੂੰ ਤਾਂ ਰਾਜਿਆਂ ਦੀਆਂ ਗੁਲਾਮੀਆਂ ਕਰਦਾ ਜਾ ਕੇ, ਉਹਨਾਂ ਕੋਲੋਂ ਮੰਗਦਾ ਰਹਿਣਾ ਹੈ, ਮੰਗਤਾ ਹੈ ਤੂੰ ਤੇ। ਹਰਿ ਸਿਉ ਮੋਰ ਧਿਆਨਾ, ਪਰ ਮੇਰਾ ਧਿਆਨ ਹਰੀ ਵੱਲ ਹੈ, ਸਿਰਫ ਮੇਰਾ ਧਿਆਨ ਹਰੀ ਵੱਲ ਰਹਿੰਦਾ, ਮੈਂ ਰਾਜਿਆਂ ਵੱਲ ਨਹੀਂ ਝਾਕ ਰਿਹਾ। ਤੂੰ ਉਹਨਾਂ ਤੋਂ ਦਾਨ ਮੰਗ ਕੇ ਜ਼ਿੰਦਗੀ ਗੁਜ਼ਾਰਦਾ ਹੈ, ਲੋਕਾਂ ਦਾ ਮਾਲਕ ਬਣਿਆ ਬੈਠਾ, ਲੋਕਾਂ ਨੂੰ ਗਿਆਨ ਦੇ ਰਿਹਾ ਹੈ, ਧਾਗੇ ਪਵਾ ਕੇ ਆਪਣੇ ਆਪ ਨੂੰ ਗੁਰੂ ਕੁਹਾ ਰਿਹਾ ਹੈ, ਪਰ ਗੱਲ ਤੈਨੂੰ ਸਮਝ ਨਹੀਂ ਆ ਰਹੀ ਅਜੇ ਤੱਕ। ਇਸ ਗੱਲ ਦਾ ਵਿਅੰਗ ਦਿੱਤਾ ਇਹਨਾਂ ਨੇ। ਹਾਂਜੀ।
ਜੀ ਵੀਰ ਜੀ, ਠੀਕ ਹੈ ਵੀਰ ਜੀ, ਬਹੁਤ ਜਿਹੜਾ ਸ਼ਬਦ ਦਾ ਸ਼ੁਰੂ ਤੋਂ ਹੀ ਜਿਹੜੀ ਸ਼ਬਦ ਦੇ ਵਿੱਚ, ਬਾਣੀ ਦੇ ਵਿੱਚ ਜਿਹੜੀ ਚਾਲ ਚੱਲਦੀ ਆ ਰਹੀ ਹੈ, ਉਹ ਤੁਸੀਂ ਵਿੱਚ ਜਿਹੜਾ ਇੱਕ ਲਾਈਨ ਵਰਤੀ ਹੈ ਵੀ ਅੱਜ ਕੱਲ੍ਹ ਦੇ ਵੀ ਜਿਹੜੇ ਲੋਕਾਂ ਨੇ ਧਾਰਮਿਕ ਚਿੰਨ੍ਹ ਪਾ ਕੇ ਆਪਣੇ ਆਪ ਨੂੰ ਸਾਡਾ ਗਵਾਰ ਗੋਸਾਈ ਸਮਝ ਰਹੇ ਨੇ। ਤੇ ਉਹ ਜਿਹੜੀ ਪੰਕਤੀ ਹੈ ਨਾ, ਉਹ ਜਿਹੜਾ ਸੁਨੇਹਾ ਹੈ, ਉਹ ਸਾਡੇ ਵਰਗਿਆਂ ਨੂੰ ਇੱਕਦਮ ਕਲੀਅਰ ਹੋਣਾ ਚਾਹੀਦਾ ਵੀ ਅਸੀਂ ਇਕੱਲੇ ਇਹ ਦਮਗੱਜੇ ਨਾ ਮਾਰੀਏ, ਦੇਖੋ ਜੀ ਕਬੀਰ ਜੀ ਨੇ ਬਾਹਮਣ ਦੇ ਭੇਦ ਖੋਲ੍ਹੇ ਨੇ। ਜਿਹੜੇ ਸਾਡੇ ਵਰਗੇ ਕਬੀਰ ਜੀ ਦੀ ਗੱਲ ਕਰਕੇ ਬਾਹਮਣਾਂ ਨੂੰ ਅਗੇਂਸਟ ਜਾਂਦੇ ਨੇ ਬਾਹਮਣਾਂ ਦੇ, ਵੀ ਬਾਹਮਣ ਐਵੇਂ ਕਰਦਾ ਹੈ, ਬਾਹਮਣ ਐਵੇਂ ਕਰਦਾ ਜੀ, ਆਹ ਦੇਖੋ ਜੀ। ਪਰ ਉਹ ਕਟਾਕਸ਼ ਜਿਹੜਾ ਹੈ, ਜੇ ਅੱਜ ਕਬੀਰ ਜੀ ਫਿਜ਼ੀਕਲੀ ਇੱਥੇ ਹੋਣ ਤੇ ਉਹ ਅੱਜ ਸਾਨੂੰ ਵੀ ਤਾਂ, ਸਾਨੂੰ ਵੀ ਮਤਲਬ ਜਿਹੜੇ ਵੀ ਧਾਰਮਿਕ ਪਹਿਰਾਵਾ ਪਾ ਕੇ ਸਾਡਾ ਜੀਵਨ ਦਾ ਪਾਰ ਉਤਾਰਾ ਕਰਾਉਣ ਦਾ ਸਾਨੂੰ ਲਾਲਚ ਦਿੰਦੇ ਨੇ, ਸਾਨੂੰ ਅਟਰੈਕਟ ਕਰਦੇ ਨੇ, ਉਹਨਾਂ ਵਾਸਤੇ ਇਹ ਸ਼ਬਦ ਬਹੁਤ ਸਪਸ਼ਟ ਹੈ ਔਰ ਸਿੱਧੀ ਸਿੱਧੀ ਗੱਲ ਜਿਹੜੀ ਪਹਿਲੀ ਪੰਕਤੀ ਦੇ ਵਿੱਚ ਵੀ ਆ ਰਹੀ ਹੈ ਵੀ ਸਾਡੇ ਘਰ ਤਾਂ ਇਹੋ ਜਿਹੇ ਧਾਗੇ ਪਏ ਨੇ ਤੇ ਸਾਡੇ ਤਾਂ ਗੋਬਿੰਦ ਸਾਡੇ ਹਿਰਦੇ ਵਿੱਚ ਹੈ, ਤੂੰ ਦਿਖਾਂਦਾ ਫਿਰਦਾ। ਦਿਖਾਵਾ ਜਿਹੜਾ ਹੈ, ਜਿਵੇਂ ਧਾਰਮਿਕ ਚਿੰਨ੍ਹਾਂ ਦਾ ਵਿਖਾਵਾ ਜਿਹੜਾ ਹੈ, ਉਹ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ। ਮੇਰੀ ਬਿਲਕੁਲ ਸਹਿਮਤੀ ਵੀਰ ਜੀ, ਜਿਹੜੀ ਤੁਸੀਂ ਮੈਸੇਜ ਦਿੱਤਾ। ਬਾਕੀ ਹੋਰ ਕੋਈ ਵੀਰ ਭੈਣ ਜਿਨ੍ਹਾਂ ਨੇ ਗੱਲ ਕਰਨੀ ਹੈ, ਉਹ ਜ਼ਰੂਰ ਆਪਣਾ ਪੱਖ ਰੱਖ ਸਕਣ। ਤੁਸੀਂ ਕੋਈ ਸਵਾਲ ਪੁੱਛਣਾ ਹੈ ਤੇ ਤੁਸੀਂ ਸਵਾਲ ਪੁੱਛ ਸਕਦੇ ਹੋ ਜੀ। ਸੀਮਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਦਾ ਦੱਸੋ, ਨੈਣ ਨਾਰਾਇਣ ਹਿਰਦੇ ਵਿਸਾਏ ਗੋਬਿੰਦਾ।
ਹਾਂ, ਆਓ ਜੀ ਵੀਰ ਜੀ।
ਜੀ, ਜੀ। ਦੇਖੋ,
ਨਾਰਾਇਣ ਹਰੀ।
ਹਾਂਜੀ, ਹਾਂਜੀ, ਹਾਂਜੀ। ਏਦਾਂ ਹੈ, ਤਿੰਨ ਚੀਜ਼ਾਂ ਇਹਦੇ ਚ ਕਲੀਅਰ ਕੀਤੀਆਂ ਕਬੀਰ ਜੀ ਨੇ। ਉਹਨਾਂ ਦੇ ਅਰਥ ਨੇ, ਜੈਸਾ ਗੋਬਿੰਦ ਦੇ ਅਰਥ ਹੈ ਗੁਣ, ਜਿਹਨੂੰ ਰੱਬੀ ਗੁਣ ਕਹਿੰਦੇ ਆ ਨਾ, ਗੋਬਿੰਦ ਮੇਰੇ ਹਿਰਦੇ ਚ ਹੈ, ਭਾਵ ਮੇਰੇ ਕੋਲ ਰੱਬੀ ਗੁਣ ਮੇਰੇ ਅੰਦਰ ਆ ਚੁੱਕੇ ਨੇ ਸਾਰੇ, ਮੈਂ ਉਹਦਾ ਹੀ ਰੂਪ ਬਣ ਚੁੱਕਾ ਵਾਂ ਗੋਬਿੰਦ ਦਾ। ਗੋਬਿੰਦ ਹਿਰਦੇ ਹਮਾਰੇ ਦਾ ਇਹ ਅਰਥ ਹੈ। ਨਾਰਾਇਣ ਦਾ ਮਤਲਬ ਹੈ ਮੈਨੂੰ ਉਹ ਅਕਲ ਆ ਚੁੱਕੀ ਹੈ ਜਿਹੜੀ ਮੈਂ ਅੱਖਾਂ ਨਾਲ ਮੈਂ ਸਾਰਿਆਂ ਨੂੰ ਇੱਕ ਬਰਾਬਰ ਦੇਖ ਪਾਵੇ। ਤੇ ਉੱਤੇ ਜਿਹੜਾ ਇਹ ਗੱਲ ਇੱਕ ਹੋਰ ਆਈ ਸੀ, ਉਹ ਆਈ ਸੀ ਬਿਸਨ। ਬਿਸਨ ਦਾ ਮਤਲਬ ਉਹ ਗਿਆਨ। ਗੁਰਬਾਣੀ 'ਚ ਇਹ ਸਾਰੇ ਆਣਗੇ, ਰੈਫਰੈਂਸ ਆਉਂਦੀਆਂ ਨੇ, ਬਿਸਨ ਪਦ ਗਾਵੇ। ਸੋ ਇਸ ਤਰੀਕੇ ਨਾਲ ਅਰਥ ਆਣਗੇ। ਗੋਬਿੰਦ ਦਾ ਅਰਥ ਹੈ ਰੱਬੀ ਗੁਣ, ਨਾਰਾਇਣ ਦਾ ਮਤਲਬ ਹੈ ਤੁਸੀਂ ਸਾਰਿਆਂ ਵਿੱਚ ਇੱਕ ਜੋਤ ਦੇਖ ਪਾਉਂਦੇ ਹੋ।
ਹਾਂਜੀ।
ਤੇ ਬਿਸਨ ਦਾ ਮਤਲਬ ਹੈ ਤੁਸੀਂ ਉਹਨੂੰ ਕਹਿਣ ਦੇ ਯੋਗ ਵੀ ਹੈਗੇ ਹੋ।
ਹਾਂਜੀ, ਠੀਕ।
ਠੀਕ ਹੈ ਜੀ, ਹੋ ਗਿਆ ਕਲੀਅਰ ਭੈਣ ਜੀ?
ਹਾਂਜੀ।
ਹਾਂਜੀ। ਹੋਰ ਕਿਸੇ ਨੇ ਜੀ ਕੋਈ ਕੁਐਸਚਨ ਕਰਨਾ? ਇੱਕ ਸਹਿਮਤੀ ਪ੍ਰੀਤੀ ਕਪੂਰ ਜੀ ਦੀ ਵੀ ਆ ਗਈ ਸੀ ਪਹਿਲੇ। ਜੀ। ਧੰਨਵਾਦ ਜੀ ਸਾਰਿਆਂ ਦਾ। ਕੋਈ ਹੋਰ ਕੁਐਸਚਨ ਕਿਸੇ ਨੇ ਕੁਝ ਰੱਖਣਾ ਹੈ ਜੀ? ਸਮੇਂ ਦੇ ਮੁਤਾਬਕ ਵੀ ਰੱਖਣਾ ਤੇ ਆਪਾਂ ਇਸ ਸ਼ਬਦ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਆਪਣਾ ਕੋਈ ਸਵਾਲ ਪੁੱਛ ਸਕਦੇ ਹਾਂ, ਜੇ ਕਿਸੇ ਨੇ ਪੁੱਛਣਾ ਤਾਂ। ਠੀਕ ਹੈ ਜੀ, ਮੈਨੂੰ ਲੱਗ ਰਿਹਾ ਫਿਰ ਹਾਲੇ ਕਿਸੇ ਦਾ ਕੋਈ ਸਵਾਲ ਨਹੀਂ ਆ ਰਿਹਾ। ਸ਼ਬਦ ਬੜਾ ਟੁੱਕ ਮਾਤਰ ਸੈਂਟਰਲ ਆਈਡੀਆ ਬਾਣੀ ਦੇ ਵਿੱਚ ਸਾਨੂੰ ਸਪਸ਼ਟ ਹੋ ਰਿਹਾ ਤੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਇਸ ਸ਼ਬਦ ਨੂੰ ਆਪਣੇ ਤੇ ਕਿਵੇਂ ਢੁਕਾਣਾ ਹੈ, ਉਹ ਬੜਾ ਇੰਪੋਰਟੈਂਟ ਹੈ। ਬਸ ਮੇਰੀ ਜੀਭਾ ਪਿਸਣ ਬਣ ਜਾਏ, ਨੈਣ ਨਾਰਾਇਣ ਦੇਖਣ ਲੱਗ ਜਾਣ, ਹਿਰਦੇ ਦੇ ਵਿੱਚ ਗੋਬਿੰਦਾ ਬਸ ਜਾਏ। ਤੇ ਜੇ ਇਹ ਤਿੰਨੋਂ ਪ੍ਰੈਕਟਿਸ ਤੁਹਾਡੀ ਜਾਂ ਮੇਰੀ ਹੋ ਰਹੀ ਹੈ ਤੇ ਸਮਝ ਲਓ ਵੀ ਤੁਹਾਡਾ ਜਿਹੜਾ ਜਦੋਂ ਮੁਕੰਦ ਨੇ ਕੋਈ ਗੱਲ ਪੁੱਛਣੀ ਹੈ ਤੇ ਤੁਹਾਡੇ ਕੋਲ ਉਹਦਾ ਜਵਾਬ ਹੋਏਗਾ ਤੇ ਤੁਹਾਡਾ ਖਾਤਾ ਕਲੀਅਰ ਜਾਏਗਾ। ਸੋ ਇੱਥੇ ਜਿਹੜੀ ਗੋਬਿੰਦ ਦੀ ਬਾਣੀ, ਜਿਹੜੀ ਗੋਬਿੰਦ ਦੀ ਗੱਲ ਚੱਲ ਰਹੀ ਹੈ, ਉਹ ਸਿੱਧੀ ਸਪਸ਼ਟ ਹੈ ਵੀ ਤੁਹਾਡੀ ਜੀਭਾ, ਨੈਣ ਤੇ ਹਿਰਦੇ ਦੇ ਵਿੱਚ ਤਿੰਨੋਂ ਚੀਜ਼ਾਂ ਇੰਟੈਕਟ ਆ ਜਾਣ। ਤੇ ਜੇ ਹਲੇ ਨਹੀਂ ਆਈਆਂ ਤੇ ਸਮਝ ਲਓ ਵੀ ਹਲੇ ਤੁਹਾਡਾ ਟਾਈਮ ਹੈਗਾ, ਤੇ ਅਗਲੇ ਸਾਹ ਦੇ ਮੁੱਕਣ ਤੋਂ ਪਹਿਲਾਂ ਜੇ ਆਪਾਂ ਇਹਦੀ ਪ੍ਰੈਕਟਿਸ ਕਰ ਲਈਏ। ਤੇ ਧਾਰਮਿਕ ਚਿੰਨ੍ਹ ਦਾ ਮਤਲਬ ਇਹੀ ਹੈ, ਜਿਹੜੀ ਗੱਲ ਮੈਂ ਹਮੇਸ਼ਾ ਵੀਰ ਜੀ ਕਹਿੰਦਾ ਹੁੰਦਾ ਵੀ ਸਾਡੇ ਸਮਾਜ ਦੇ ਵਿੱਚ ਇੱਕ ਪੁਰਾਤਨ ਮੱਤ ਤੋਂ ਹੀ ਇਹ ਹਵਾ ਹੀ ਚਲਦੀ ਹੋਈ ਗੱਲ ਆ ਰਹੀ ਹੈ। ਅੱਜ ਵੀ ਆਪਾਂ ਦੇਖ ਰਹੇ ਹਾਂ ਸਾਡੇ ਸਮਾਜ ਦੇ ਵਿੱਚ ਧਾਰਮਿਕ ਦਿਖਣ ਦੀ ਜਿਹੜੀ ਹੋੜ ਲੱਗੀ ਹੋਈ ਹੈ ਵੀ ਮੈਂ ਦੂਸਰੇ ਨੂੰ ਧਾਰਮਿਕ ਦਿਖ ਜਾਵਾਂ, ਉਹਦੇ ਵਾਸਤੇ ਗੁਰੂ ਸਾਹਿਬ ਨੇ ਇਹ ਬਾਣੀ ਦਰਜ ਕਰਕੇ ਸਾਡੇ ਤੇ ਸਿੱਧਾ ਕਟਾਕਸ਼ ਹੀ ਕੀਤਾ। ਮੈਂ ਤੇ ਕੋਈ ਕਰੜਾ ਵਰਡ ਵੀ ਬੋਲਣਾ ਚਾਹੁੰਦਾ, ਪਰ ਸੱਭਿਅਤਾ ਦੇ ਵਿੱਚ ਰਹਿ ਕੇ ਮੈਂ ਨਹੀਂ ਕਹਿਣਾ ਚਾਹੁੰਦਾ। ਇਹ ਕਟਾਕਸ਼ ਵੀ ਜੇ ਆਪਾਂ ਸਮਝ ਜਾਈਏ ਤੇ ਸਾਨੂੰ ਗੁਰੂ ਸਾਹਿਬ, ਗੁਰਬਾਣੀ, ਕਬੀਰ ਜੀ ਸਾਨੂੰ ਧਰਮੀ ਬਣਾ ਰਹੇ ਨੇ। ਉਹ ਧਰਮੀ ਬਣਨ ਦਾ ਸਿੱਧਾ ਰਹਾਉ ਦੀ ਪੰਕਤੀ ਦੇ ਵਿੱਚ ਲਿਖਿਆ ਹੈ, ਜੀਭਾ, ਨੈਣ ਤੇ ਹਿਰਦਾ। ਸਿੱਧਾ ਹੀ ਤੁਸੀਂ ਧਰਮੀ ਬਣਨਾ ਹੈ। ਸਾਨੂੰ ਜਿਹੜਾ ਧਰਮੀ ਦਿਖਣ ਦਾ ਜਿਹੜੀ ਲਾਲਚ ਪਿਆ ਹੈ ਵੀ ਅਸੀਂ ਇਹ ਵੀ ਪਾ ਲਈਏ ਤੇ ਉਹ ਵੀ ਪਾ ਲਈਏ, ਇਹ ਵੀ ਦਿਖਾ ਦਈਏ ਤੇ ਉਹ ਵੀ ਦਿਖਾ ਦਈਏ, ਟਾਈਮ ਵੀ ਦਿਖਾ ਦਈਏ ਤੇ ਨਾਅਰੇਬਾਜ਼ੀ ਵੀ ਦਿਖਾ ਦਈਏ। ਸਾਡੇ ਕੋਲ ਜਿੰਨੀ ਵੀ ਇਹਦੀ ਲੰਬੀ ਲਿਸਟ ਹੈ, ਦਿਖਣ ਦੇ ਨਾਲੋਂ ਬਣਨਾ ਜਿਹੜਾ ਹੈ ਉਹ ਇੰਪੋਰਟੈਂਟ ਹੈ, ਮੇਰੇ ਆਪਣੇ AMAR ANAND ਦੇ ਲਈ ਉਹ ਇੰਪੋਰਟੈਂਟ ਹੈ। ਸੋ ਹਲੇ ਕੋਈ ਕੁਐਸਚਨ ਨਹੀਂ ਆ ਰਿਹਾ, ਫਿਰ ਆਪਾਂ ਇੱਥੇ ਰਿਕਾਰਡਿੰਗ ਨੂੰ ਸਟਾਪ ਕਰਦੇ ਹਾਂ ਜੀ। ਫਿਰ ਖੁੱਲ੍ਹੀ ਚਰਚਾ ਜੇ ਕਿਸੇ ਨੇ ਕਰਨੀ ਹੈ ਫਿਰ ਆਪਾਂ ਰਿਕਾਰਡਿੰਗ ਤੋਂ ਬਾਅਦ ਕਰ ਸਕਦੇ ਹਾਂ। ਹਲੇ ਵੀ ਜੇ ਕਿਸੇ ਨੇ ਕੋਈ ਸਵਾਲ ਕਰਨਾ ਹੈ ਤੇ ਜ਼ਰੂਰ ਕਰ ਸਕਦੇ ਨੇ ਜੀ। ਠੀਕ ਹੈ ਜੀ। ਸੋ ਸਾਰੇ ਵੀਰ ਭੈਣ ਜਿੰਨੇ ਵੀ ਤੁਸੀਂ ਸਾਡੇ ਨਾਲ ਜੁੜੇ ਹੋ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਜੁੜਦੇ ਹੋ। ਇੱਕੋ ਬੇਨਤੀ, ਥੋੜ੍ਹਾ ਜਿਹਾ ਤੇ ਤੁਸੀਂ ਟਾਈਮ ਨਾਲ ਆਓ ਤੇ ਇੱਕ ਜਦੋਂ ਅਸੀਂ ਠਹਿਰਾਓ ਲਗਾਉਂਦੇ ਹਾਂ ਉਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਹੋਰ ਇੱਕ ਨੇੜਤਾ ਜਿਹੀ ਮਹਿਸੂਸ ਹੁੰਦੀ ਹੈ। ਬਾਕੀ ਕਈ ਵੱਡੇ ਵੀਰ ਸਾਡੇ ਤੇ ਜਿਹੜੇ ਐਕਸਪੀਰੀਅੰਸਡ ਨੇ ਉਹਨਾਂ ਨੂੰ ਪਤਾ ਹੀ ਹੁੰਦਾ ਸਾਰੀ ਗੱਲ ਦਾ, ਪਰ ਫਿਰ ਵੀ ਜੇ ਤੁਸੀਂ ਟਾਈਮ ਤੇ ਜੁੜੋ, ਸਾਡੇ ਸਾਰਿਆਂ ਦਾ ਇੱਕ ਬਣਦਾ ਵੀ ਕੋਈ ਅੱਖਰ ਕੋਈ ਰਹਿ ਗਿਆ, ਕੋਈ ਡਿਸਕਸ਼ਨ ਜਿਹੜੀ ਹੋਈ ਹੈ ਉਹ ਬੜੀ ਫਰੂਟਫੁਲ ਹੁੰਦੀ ਹੈ। ਤੇ ਡਿਸਕਸ਼ਨ 'ਚ ਵੀ ਤੁਸੀਂ ਸਾਡੇ ਨਾਲ ਰਿਹਾ ਕਰੋ ਤੇ ਬਹੁਤ ਅੱਛਾ ਲੱਗੇ। ਤੇ ਤੁਸੀਂ ਜੁੜਦੇ ਹੋ ਸਾਰੇ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਨੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਤੁਸੀਂ ਚੈਨਲ ਨੂੰ ਤੇ ਜੇ ਤੁਸੀਂ ਨਵੇਂ ਆਏ ਹੋ ਤੇ ਜਰੂਰ ਤੁਸੀਂ ਸਬਸਕ੍ਰਾਈਬ ਕਰੋ, ਤੇ ਜੇ ਪੁਰਾਣੇ ਹੋ ਤੁਸੀਂ ਦੇਖ ਰਹੇ ਹੋ ਇਹਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਵਾਓ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਆਤਮ ਜੀ, ਇੱਕ ਸਵਾਲ ਜਾਗ ਰਿਹਾ ਸੀਗਾ ਸੰਗਤ ਵੱਲੋਂ, ਮੇਰੇ ਦਿਮਾਗ 'ਚ ਗੱਲ ਆ ਰਹੀ ਸੀ ਵੀ ਇੱਥੇ ਤੁਸੀਂ ਜਿਹੜੀ ਆਪਾਂ ਵਿਚਾਰ ਕੀਤੀ ਹੈ ਵੀ ਮੇਰੀ ਜੀਭਾ ਦੇ ਉੱਤੇ ਬਿਸ਼ਨ ਹੈ, ਨਾਰਾਇਣ ਹੈ, ਹਿਰਦਾ ਬਸਿਆ ਹੈ ਗੋਬਿੰਦਾ, ਤੇ ਅਗਲੀ ਪੰਕਤੀ ਦੇ ਵਿੱਚ ਹੀ ਦੇਖੋ, ਰਹਾਉ ਦੀ ਪੰਕਤੀ 'ਚ ਹੀ ਆਪਾਂ ਕਹਿੰਦੇ ਆ ਵੀ ਸੈਂਟਰਲ ਆਈਡੀਆ ਹੁੰਦਾ ਹੈ ਸ਼ਬਦ ਦਾ, ਗੁਰਬਾਣੀ ਜਿਹੜਾ ਸੁਨੇਹਾ ਦੇ ਰਹੀ ਹੈ। ਤੇ ਇਹਦਾ ਮਤਲਬ ਹੁਣ ਇੱਥੇ ਜਦੋਂ ਇਹ ਕਹਿ ਰਹੇ ਨੇ ਜਮ ਦੁਆਰ ਜਬ ਪੁੱਛਸ ਬਵਰੇ ਤਬ ਕਿਆ ਕਹਸ ਮੁਕੰਦਾ, ਵੀ ਤੂੰ ਉੱਥੇ ਫਿਰ ਰੱਬ ਨੂੰ ਜਾ ਕੇ ਕੀ ਜਵਾਬ ਦੇਂਗਾ। ਇਹਦਾ ਮਤਲਬ ਫਿਰ ਇੱਥੇ ਗੁਰਬਾਣੀ ਮੰਨ ਰਹੀ ਹੈ ਵੀ ਉੱਥੇ ਜਾ ਕੇ ਰੱਬ ਨੂੰ ਜਵਾਬ ਦੇਣਾ ਪਏਗਾ, ਵੀ ਰੱਬ ਹੈਗਾ ਤੇ ਰੱਬ ਫਿਜ਼ੀਕਲ ਰੂਪ ਦੇ ਵਿੱਚ ਸਾਨੂੰ ਮਿਲੇਗਾ ਤੇ ਸਾਨੂੰ ਜਵਾਬ ਦੇਣਾ ਪਏਗਾ ਜਦੋਂ ਜਮ ਦਾ ਦਵਾਰ ਖੁੱਲੇਗਾ ਜਾਂ ਜਮ ਦੇ ਦਵਾਰ ਤੇ ਪਹੁੰਚਾਂਗਾ। ਇਹਦਾ ਮਤਲਬ ਗੁਰਬਾਣੀ ਤਾਂ ਮੰਨ ਰਹੀ ਹੈ ਜੀ ਫਿਰ ਇਹਦਾ ਮਤਲਬ।
ਦੇਖੋ, ਇਹਦੇ 'ਚ ਗੱਲ ਇਸ ਤਰ੍ਹਾਂ ਹੈ ਕਿ ਅਸੀਂ ਦੇਖੀਏ ਕਿ ਕਬੀਰ ਜੀ ਗੱਲ ਕਿਹਦੇ ਨਾਲ ਕਰ ਰਹੇ ਨੇ? ਗੱਲ ਕਰ ਰਹੇ ਨੇ ਉਸ ਬਾਹਮਣ ਨਾਲ।
ਅੱਛਾ।
ਉਹਨਾਂ ਦੇ ਸਾਹਮਣੇ ਬ੍ਰਾਹਮਣ ਹੈਗਾ ਹੈ, ਦੋ ਬੰਦੇ ਦੀ ਐ ਕਿ ਸਮਝੀਏ ਸਾਹਮਣੇ ਉਹਨੇ ਗੱਲਬਾਤ ਹੋ ਰਹੀ ਹੈ, ਬਾਹਮਣ ਨੂੰ ਕਹਿ ਰਹੇ ਨੇ। ਤੇ ਬਾਹਮਣ ਦੀ ਮਨੌਤ ਕੀ ਹੈ? ਉਹ ਇਹੀ ਹੈ ਕਿ ਤੂੰ ਮਰਨ ਤੋਂ ਬਾਅਦ ਤੈਨੂੰ ਨਰਕ ਜਾਂ ਸਵਰਗ ਮਿਲੇਗਾ, ਉੱਥੇ ਜਮ ਤੇਰੇ ਕੋਲੋਂ ਹਿਸਾਬ ਕਿਤਾਬ ਪੁੱਛਣਗੇ ਤੇ ਫਿਰ ਉੱਥੇ ਹਿਸਾਬ ਕਿਤਾਬ ਦੇ ਹਿਸਾਬ ਨਾਲ ਤੈਨੂੰ ਸਵਰਗ ਔਰ ਨਰਕ ਮਿਲੇਗਾ। ਤੂੰ ਚੰਗੇ ਕੰਮ ਕੀਤੇ ਹੋਣਗੇ, ਪੁੰਨ ਕੀਤੇ ਹੋਣਗੇ ਤਾਂ ਸਵਰਗ ਮਿਲ ਜਾਏਗਾ, ਪਾਪ ਕੀਤੇ ਹੋਣਗੇ ਤਾਂ ਨਰਕ ਮਿਲ ਜਾਏਗਾ। ਤੇ ਉਹਦੀ ਮਨੌਤ ਨੂੰ ਲੈ ਕੇ ਇਹਨੂੰ ਪ੍ਰੌੜਾਵਾਦ ਕਹਿੰਦੇ ਨੇ। ਪੰਡਤ ਨੂੰ ਕਹਿੰਦੇ ਠੀਕ ਹੈ, ਤੂੰ ਕਹਿੰਦਾ ਨਾ ਕਿ ਮਰਨ ਤੋਂ ਬਾਅਦ ਜਾ ਕੇ ਹਿਸਾਬ ਕਿਤਾਬ ਪੁੱਛਿਆ ਜਾਂਦਾ ਹੈ, ਜਾਣਾ ਜਾਏਗਾ, ਜਮ ਪੁੱਛਣਗੇ, ਅੱਗੇ ਆ ਕੇ ਹਿਸਾਬ ਕਿਤਾਬ ਕਰਨਗੇ, ਫਿਰ ਰੱਬ ਨੂੰ ਕੀ ਜਵਾਬ ਦੇਂਗਾ? ਉਸੇ ਦੀ ਮਨੌਤ ਨੂੰ ਲੈ ਕੇ ਗੱਲ ਕਰ ਰਹੇ ਨੇ। ਕਹਿੰਦੇ ਤੂੰ ਜਿਹੜੇ ਕੰਮ ਕਰ ਰਿਹਾ ਨਾ, ਧੋਖਾ ਕਰ ਰਿਹਾ ਲੋਕਾਂ ਨਾਲ, ਦਿਖਾਵੇ ਕਰ ਰਿਹਾ ਹੈ, ਧਾਗਾ ਪਾ ਕੇ ਲੋਕਾਂ ਨੂੰ, ਉਹਨੂੰ ਧਾਗੇ ਚਾਰ ਪਾ ਕੇ ਤੇ ਆਪ ਗੁਰੂ ਬਣ ਬੈਠੇ ਆ। ਗਿਆਨ ਤੇਰੇ ਕੋਲ ਹੈ ਕੋਈ ਨਹੀਂ, ਤੂੰ ਸਮ ਕਰਕੇ ਕਿ ਲੋਕਾਂ ਨੂੰ ਦੇਖ ਨਹੀਂ ਪਾ ਰਿਹਾ, ਗੁਣ ਤੇਰੇ ਅੰਦਰ ਕੋਈ ਹੈ ਨਹੀਂ ਪ੍ਰੇਮ ਦਾ, ਰਾਜਿਆਂ ਦੀ ਤੂੰ ਚਾਕਰੀਆਂ ਮੰਗ ਕੇ ਉਹਨਾਂ ਤੋਂ ਖਾਂਦਾ ਹੈ, ਗੁਲਾਮੀ ਤੂੰ ਕਰਦਾ ਹੈ। ਕਹਿੰਦਾ ਜੇ ਇੰਨਾ ਕੁਝ ਤੂੰ ਕਰ ਰਿਹਾ ਹੈ ਤੇ ਸਾਰੇ ਤੇ ਤੂੰ ਪਾਪ ਕਰ ਰਿਹਾ ਹੈ, ਝੂਠ ਹੀ ਬੋਲ ਰਿਹਾ ਹੈ। ਇੰਨਾ ਝੂਠ ਬੋਲ ਬੋਲ ਕੇ ਤੂੰ ਮੰਨਦਾ ਵੀ ਮਰਨ ਤੋਂ ਬਾਅਦ ਸਵਰਗ ਨਰਕ ਮਿਲਦਾ ਹੈ ਤੇ ਫਿਰ ਤਾਂ ਨਰਕਾਂ 'ਚ ਹੀ ਤਾਂ ਪਾਣਗੇ। ਰੱਬ ਨੂੰ ਕੀ ਜਵਾਬ ਦੇਂਗਾ ਉੱਥੇ ਜਾ ਕੇ? ਜੇ ਤੇਰਾ ਰੱਬ ਤੇਰੇ ਕੋਲ ਪੁੱਛੇਗਾ ਉੱਥੇ, ਫਿਰ ਕੀ ਜਵਾਬ ਦੇਂਗਾ? ਉਹਦੇ ਮਨੌਤ ਦੇ ਹਿਸਾਬ ਨਾਲ ਗੁਰੂ ਸਾਹਿਬ ਨੇ ਪ੍ਰੌੜਾਵਾਦ ਦੇ ਤਰੀਕੇ ਨਾਲ ਉਹਨੂੰ ਝੰਜੋੜਿਆ, ਨਾ ਕਿ ਗੁਰਬਾਣੀ ਕਹਿ ਰਹੀ ਕੋਈ ਜਮ ਹੁੰਦਾ ਹੈ ਜਾਂ ਰੱਬ ਕਿਧਰੇ ਬਾਹਰ ਬੈਠਾ ਹੈ, ਅਸਮਾਨ ਤੇ ਬੈਠਾ ਹੈ, ਐਸਾ ਕੁਝ ਨਹੀਂ।
ਹਾਂਜੀ ਹਾਂਜੀ, ਪਰ ਇੱਥੇ ਤਾਂ ਲਿਖਿਆ ਹੋਇਆ ਨਾ ਵੀ ਤੇਰੇ ਤੇ ਜਿਹੜੀ ਮਤਲਬ ਤੁਸੀਂ ਕਹਿ ਰਹੇ ਹੋ ਵੀ ਇਹ ਪ੍ਰੌੜਾਵਾਦ ਚ ਲਿਖਿਆ, ਮਤਲਬ ਕਟਾਕਸ਼ ਕੀਤਾ ਹੋਇਆ ਉਹਨੂੰ
ਕਟਾਕਸ਼ ਕੀਤਾ ਉਹਦੀ ਮਨੌਤ ਦੇ ਹਿਸਾਬ ਨਾਲ।
ਉਹਦੀ ਮਨੌਤ ਦੇ ਹਿਸਾਬ ਦੇ ਨਾਲ।
ਜੀ।
ਜੇ ਅਸੀਂ ਗੁਰਬਾਣੀ ਤੋਂ ਇਹਦੇ ਅਰਥ ਲੈਣੇ ਹੋਣ ਕਿ ਜਮ ਕਿਹੜਾ ਹੈ, ਗੁਰਬਾਣੀ ਚ ਕਿਹਨੂੰ ਕਹਿੰਦੇ ਨੇ, ਤੇ ਸਾਨੂੰ ਉਹ ਪ੍ਰਮਾਣ ਲੈਣੇ ਪੈਣਗੇ।
ਠੀਕ ਹੈ, ਉਹ ਅਲੱਗ ਲੈਣੇ ਪੈਣਗੇ। ਤੇ ਇਹਦਾ ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਤੇ ਇਹ ਤਾਂ ਫਿਰ ਜੇ ਆਪਾਂ ਇਕੱਲੇ ਬਾਹਮਣ ਦੀ ਗੱਲ ਕਰੀਏ ਤਾਂ ਹੋ ਗਏ, ਜਾਂ ਆਪਾਂ ਇਹ ਵੀ ਕਹਿ ਸਕਦੇ ਵੀ ਹਰ ਧਰਮ ਦੇ ਆਗੂ ਦੀ ਇਹੀ ਅਵਸਥਾ ਬਣੀ ਹੋਈ ਹੈ ਵੀ ਉਹ ਚਾਹੁੰਦਾ ਵੀ ਤੁਸੀਂ ਧਾਰਮਿਕ ਚਿੰਨ੍ਹ ਧਾਰਨ ਕਰੋ, ਮੇਰੇ ਕਹਿਣ ਤੇ ਚੱਲੋ, ਮੈਂ ਤੁਹਾਨੂੰ ਸਮਝਾਣਾ, ਐਵੇਂ ਕਰੋ।
ਹਾਂ, ਉਹ ਅਲੱਗ। ਹਾਂ, ਬਿਲਕੁਲ ਬਿਲਕੁਲ। ਦੇਖੋ ਤੁਸੀਂ, ਕ੍ਰਿਸਚਨ ਦੇ ਵਿੱਚ ਹੈਵਨ ਹੈਲ ਹੈ, ਇਸਲਾਮ ਦੇ ਵਿੱਚ ਵੀ ਉਹ ਹੈਗਾ, ਕੀ ਉਹਨੂੰ ਕਹਿੰਦੇ ਨੇ?
ਦੋਜ਼ਖ।
ਦੋਜ਼ਖ, ਦੋਜ਼ਖ ਹੈਗਾ। ਦੋਜ਼ਖ ਤੇ ਦੂਜਾ ਕੀ ਕਹਿੰਦੇ ਨੇ? ਬਹਿਸ਼ਤ ਦੋਜ਼ਖ ਹੈਗਾ। ਤੇ ਗੁਰਦੁਆਰਿਆਂ 'ਚ ਵੀ ਸਵਰਗ ਨਰਕ ਦੀ ਗੱਲ ਕਰੀ ਜਾਂਦੇ ਨੇ। ਤੇ ਸਾਰਿਆਂ ਵਿੱਚ ਹੀ ਚੱਲਦੀ ਮਨੌਤ, ਸਾਰਿਆਂ ਵਿੱਚ ਹੈ, ਸਾਰਿਆਂ ਨੂੰ ਸਮਝਾ ਰਹੇ ਨੇ।
ਬਾਹਮਣ ਤਾਂ ਕਰਦਾ ਹੀ ਸੀਗਾ।
ਇਹ ਤੇ ਸਾਰਿਆਂ ਨੂੰ ਸੰਬੋਧਨ ਹੈ ਨਾ।
ਧਾਰਮਿਕ ਆਗੂ ਲੈ ਕੇ ਚੱਲੀਏ ਆਪਾਂ ਵੀ ਜਿਹੜੇ ਤੁਸੀਂ ਚਿੰਨ੍ਹਾਂ ਦੇ ਪਿੱਛੇ ਪਏ ਹੋ, ਸਾਨੂੰ ਫਸਾਉਂਦੇ ਹੋ।
ਹਾਂ, ਜਿਹੜੇ ਧਾਰਮਿਕ ਆਗੂ ਨੇ, ਸਿਵਾਏ ਚਿੰਨ੍ਹਾਂ ਤੋਂ ਅੱਗੇ ਉਹਨਾਂ ਨੂੰ ਗੱਲ ਦਾ ਕੁਝ ਨਹੀਂ ਪਤਾ ਕਿ ਗੋਬਿੰਦ ਕੌਣ ਹੈ, ਨਾਰਾਇਣ ਕੀ ਹੈ, ਬਿਸ਼ਨ ਕੀ ਹੈ, ਬਿਸ਼ਨ ਪਦ ਕੀ ਹੁੰਦਾ ਹੈ। ਗਿਆਨ ਤਾਂ ਉਹਨਾਂ ਨੂੰ ਹੈ ਨਹੀਂ ਜੀਵਨ ਦਾ, ਗੁਣ ਕੋਈ ਧਾਰਨ ਨਹੀਂ ਕੀਤੇ, ਸਮਤਾ ਉਹਨਾਂ ਦੇ ਅੰਦਰ ਹੈ ਨਹੀਂ, ਏਕ ਦ੍ਰਿਸ਼ਟ ਕਰ ਸਮਸਰ ਜਾਣਨੇ ਵਾਲੀ ਗੱਲ ਹੈ ਨਹੀਂ। ਪਰ ਲੋਕਾਂ ਨੂੰ ਜਿਹੜਾ ਉਹ ਗੁਰੂ ਬਣਿਆ ਬੈਠਾ ਹੈ, ਬਸ ਉਹ ਜਿਹੜਾ ਗੁਰੂ ਹੈ ਨਾ ਉਹਦਾ, ਉਹਦੇ ਤੇ ਚੋਟ ਮਾਰ ਰਿਹਾ, ਤੂੰ ਗੁਰੂ ਬਣਿਆ ਬੈਠਾ ਹੈ, ਗਿਆਨ ਤੇਰੇ ਕੋਲ ਹੈ ਨਹੀਂ, ਦ੍ਰਿਸ਼ਟੀ 'ਚ ਤੈਨੂੰ ਸਮਾਨਤਾ ਨਹੀਂ ਹੈ, ਤੇ ਹਿਰਦੇ 'ਚ ਤੇਰੇ ਗੁਣ ਕੋਈ ਤੇਰੇ ਕੋਲ ਹੈ ਨਹੀਂ, ਲੋਕਾਂ ਨੂੰ ਕਿਉਂ ਧੋਖੇ ਦੇ ਰਿਹਾ ਹੈ? ਰਾਜੇ ਕੋਲ ਮੰਗ ਕੇ ਖਾਣਾ ਹੈ, ਮੰਗਤਾ ਤੂੰ ਆਪ ਹੈਗਾ ਹੈ। ਇਸ ਤਰ੍ਹਾਂ ਵਿਅੰਗ ਮਾਰਿਆ ਧਾਰਮਿਕ ਆਗੂ ਨੂੰ, ਜਿੰਨੇ ਵੀ ਨੇ, ਜਿਹੜੇ ਕਿਸੇ ਵੀ ਧਰਮ ਦੇ ਹੋ ਜਾਣ।
ਓਕੇ, ਠੀਕ ਹੈ। ਮਤਲਬ ਇਹ ਨਿਕਲ ਆਇਆ ਵੀ ਇਹਦੇ ਵਿੱਚ ਆਪਾਂ ਇਹ ਸੋਚ ਕੇ ਚੱਲੀਏ ਵੀ ਗੁਰਬਾਣੀ ਮੰਨਦੀ ਨਹੀਂ ਹੈ ਵੀ ਉਹ ਜਿਹੜਾ ਮੁਕੰਦ ਵਾਲਾ ਜਿਹੜਾ ਕੰਮ ਆ ਰਿਹਾ, ਜਮ ਦੁਆਰ ਜਿਹੜਾ ਆ ਰਿਹਾ, ਉਹ ਜੀਂਦੇ ਜੀ ਹੀ ਸਾਰੇ ਜਮ ਨੇ, ਪਰ ਇਹ ਹੈਗਾ ਵੀ ਅੱਗੇ ਜਾ ਕੇ ਤੁਹਾਡਾ ਇਹ ਉਹਨੂੰ ਕਟਾਕਸ਼ ਕੀਤਾ ਹੈ ਜੀ। ਜੀਵੀ ਸਿੰਘ ਜੀ, ਤੁਹਾਡਾ ਹੈਂਡ ਰੇਜ਼ ਹੋ ਗਿਆ ਜੀ।
ਹਾਂਜੀ, ਇਹ ਜਿਹੜਾ ਗੁਰਬਾਣੀ ਹੈ ਨਾ, ਇਹ ਉਪਦੇਸ਼ਾਂ ਦਾ ਸਮੂਹ ਹੈ, ਇਹ ਸਰਬ ਰੋਗ ਕਾ ਔਖਦ ਨਾਮ ਹੈ ਤੇ ਇਹਦੇ ਵਿੱਚ ਦਵਾਈਆਂ ਦੀ ਭਰਮਾਰ ਹੈ। ਤੇ ਮੈਂ ਇਸ ਤਰ੍ਹਾਂ ਇਸ ਨੂੰ ਲੈਣਾ ਮੈਂ ਵੀ ਜੇ ਮੰਨ ਲਓ ਗੁਰੂ ਗ੍ਰੰਥ ਸਾਹਿਬ ਇੱਕ ਡਿਸਪੈਂਸਰੀ ਹੈ, ਉਹਦੇ ਸਾਰੇ ਰੋਗਾਂ ਦੀ ਦਵਾਈਆਂ ਹੈਗੀਆਂ ਨੇ, ਪਰ ਹਰੇਕ ਦਵਾਈ ਹਰੇਕ ਵਾਸਤੇ ਤਾਂ ਨਹੀਂ ਹੁੰਦੀ ਨਾ। ਜਿਵੇਂ ਆਤਮਵੀਰ ਵੀਰ ਜੀ ਨੇ ਕਿਹਾ ਬਈ ਬਾਹਮਣ ਵਾਸਤੇ ਉਪਦੇਸ਼ ਹੈ, ਇਹ ਦਵਾਈ ਬਾਹਮਣ ਵਾਸਤੇ, ਸਾਡੇ ਵਾਸਤੇ ਨਹੀਂ ਹੈ, ਜਿਹੜੇ ਅਸੀਂ ਨਹੀਂ ਮੰਨਦੇ ਜਾਂ ਉਹਨਾਂ ਵਾਸਤੇ ਹੈ। ਤੇ ਉਹਨਾਂ ਨੂੰ ਇਹ ਦਵਾਈ ਦਿੱਤੀ ਗਈ ਹੈ ਕਿ ਤੁਸੀਂ ਜੇ ਜਮ ਮੰਨਦੇ ਹੋ ਤੇ ਦੇਖ ਲੈ, ਇੱਥੇ ਚੰਗੇ ਕਰਮ ਕਰ ਲੈ, ਨਹੀਂ ਤਾਂ ਅੱਗੇ ਜਾ ਕੇ ਤੂੰ ਜੇ ਪੁੱਤਰੀ ਦਾ ਧਾਨ ਖਾਧਾ, ਜਿਵੇਂ ਉਹ ਵਿਆਹ ਸ਼ਾਦੀਆਂ ਕਰਾ ਕੇ ਪੈਸੇ ਲੈਂਦੇ ਸੀ, ਤੇ ਇਸ ਤਰ੍ਹਾਂ ਗੁਰਬਾਣੀ ਚ ਆਇਆ ਵੀ ਤੂੰ ਦੁੱਖ ਪਾਏਗਾ, ਅੱਗੇ ਜਾ ਕੇ ਦੁੱਖ ਪਾਏਗਾ। ਤੇ ਇਸ ਤਰ੍ਹਾਂ ਉਹ ਬਾਹਮਣ ਵਾਸਤੇ ਦਵਾਈ ਹੈ, ਸਾਡੇ ਵਾਸਤੇ ਉਹ ਦਵਾਈ ਨਹੀਂ ਹੈ, ਕਿਉਂਕਿ ਅਸੀਂ ਜਮ ਨੂੰ ਮੰਨਦੇ। ਹਾਂਜੀ।
ਹਾਂਜੀ, ਚਲੋ ਮੈਂ ਥੋੜ੍ਹਾ ਜਿਹਾ ਇਸ ਗੱਲ ਨੂੰ ਰਿਲੇਟ ਨਹੀਂ ਕਰ ਪਾ ਰਿਹਾ। ਗੱਲ ਤਾਂ ਤੁਹਾਡੀ ਠੀਕ ਹੈ, ਤੁਸੀਂ ਠੀਕ ਕਹਿ ਰਹੇ ਹੋ, ਪਰ ਜਿਹੜੇ ਲੋਕ ਇੱਥੇ ਗੱਲ ਕਰਦੇ ਨੇ ਨਾ ਵੀ ਜਮ ਦੁਆਰ ਦੇਖੋ ਜੀ, ਜਮ ਦੁਆਰ ਜਬ ਪੂਛਸ ਬਬਰੇ ਤਬ ਕਿਆ ਕਹੇ ਮੁਕੰਦਾ, ਇਹਨੂੰ ਉਹ ਕਹਿੰਦੇ ਦੇਖੋ ਜੀ ਗੁਰਬਾਣੀ ਮੰਨ ਰਹੀ ਹੈ ਵੀ ਜਮ ਦੁਆਰ ਹੁੰਦਾ, ਵੀ ਉੱਥੇ ਜਾ ਕੇ ਕੀ ਤੇਰੇ ਕੋਲੋਂ ਜਦੋਂ ਪੁੱਛਿਆ ਜਾਏਗਾ ਤੇ ਤੂੰ ਕੀ ਜਵਾਬ ਦੇਂਗਾ। ਤੇ ਉਹ ਉਹਨਾਂ ਵਾਸਤੇ ਫਿਰ ਇਹ ਸਵਾਲ ਸੀਗਾ ਵੀ ਜੇ ਉਹ ਇਸ ਤਰ੍ਹਾਂ ਦੀ ਬਿਰਤੀ ਵਾਲੇ ਜਿਹੜੇ ਵੀਰ ਭੈਣ ਮਾਈ ਭੈਣ ਹੈਗੇ ਸਾਡੇ, ਜਦੋਂ ਉਹ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਤੇ ਫਿਰ ਸਾਨੂੰ ਇਵੈਲੂਏਟ ਕਰਨਾ ਪੈਂਦਾ ਵੀ ਅਸੀਂ ਗੁਰਬਾਣੀ ਦੇ ਵਿੱਚ ਦਰਜ ਹੈ, ਤੇ ਇਸ ਸ਼ਬਦ ਦੇ ਵਿੱਚ ਜਿਹੜਾ ਦਰਜ ਤਾਂ ਹੈ ਪਰ ਉਹ ਵਿਅੰਗਾਤਮਕ ਤੌਰ ਤੇ ਦਰਜ ਹੈ ਵੀ ਜੇ ਤੂੰ ਇਸ ਤਰ੍ਹਾਂ ਦੇ ਕਹਾਣੀਆਂ ਪੜ੍ਹਦਾ ਹੈ ਤੇ ਤਾਂ ਤੇਰਾ ਕਿਵੇਂ ਛੁਟਕਾਰਾ ਹੋਣਾ, ਪਹਿਲੇ ਤਾਂ ਤੂੰ ਹੀ ਫਸ ਰਿਹਾ। ਸੋ ਵਿਅੰਗਾਤਮਕ ਸ਼ਬਦ ਜਿਹੜਾ ਹੈਗਾ ਇੱਥੇ ਚੱਲ ਰਿਹਾ।
ਵੀਰ ਜੀ, ਉਹਨਾਂ ਵਾਸਤੇ ਤੁਹਾਡੇ ਵਰਗੇ ਜਿਹੜੇ ਬੰਦੇ ਨੇ, ਜਿਹੜੇ ਬੜੀ ਉੱਚੀ ਸੁਰਤ ਰੱਖਦੇ ਨੇ, ਆਤਮਵੀਰ ਵਰਗੇ ਤੁਹਾਡੇ ਵਰਗੇ, ਤੇ ਉਹਨਾਂ ਨੂੰ ਫਿਰ ਉਹਨਾਂ ਸਮਝਾਉਣਾ ਪਏਗਾ ਨਾ, ਜੇ ਸਵਾਲ ਰੱਖਣਗੇ ਵੀ ਇਹ ਦਵਾਈ ਹੈ, ਤੇਰੇ ਵਾਸਤੇ ਨਹੀਂ ਹੈ। ਜਿਵੇਂ ਕਹਿੰਦਾ ਪੜ੍ਹੇ ਸੁਣੇ ਕਿਉ ਹੋਈ ਜੋ ਸਹਿਜ ਨਾ ਮਿਲਿਓ ਸੋਈ, ਕਿ ਦਵਾਈ ਤੇਰੇ ਵਾਸਤੇ ਨਹੀਂ, ਤੂੰ ਪਹਿਲੇ ਪੜ੍ਹ ਲੈ ਸੁਣ ਲੈ, ਤੂੰ ਪਹਿਲੇ ਪੜ੍ਹ ਸੁਣ। ਉਹ ਕਹੇ ਜੀ ਗੁਰਬਾਣੀ ਦਾ ਲਿਖਿਆ ਪੜ੍ਹੇ ਸੁਣੇ ਕਿਆ ਹੋਈ ਤੇ ਮੈਂ ਨਹੀਂ ਪੜ੍ਹਦਾ, ਤੂੰ ਕਹੇ ਉਹ ਦਵਾਈ ਤੇਰੇ ਵਾਸਤੇ ਨਹੀਂ ਹੈ, ਦਵਾਈ ਤੇਰੇ ਵਾਸਤੇ, ਤੂੰ ਪੜ੍ਹ ਸੁਣ ਲੈ ਫਿਰ ਆਈ ਮੇਰੇ ਕੋਲ। ਪੜ੍ਹ ਸੁਣ ਲਿਆ ਫਿਰ ਆਏ ਕਿ ਤੂੰ ਉਹਨੂੰ ਹਿਰਦੇ 'ਚ ਧਾਰਿਆ ਨਹੀਂ ਧਾਰਿਆ ਨਾ, ਫਿਰ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਹਾਂਜੀ
ਜੀ ਜੀ ਜੀ, ਉਹ ਮੈਂ ਸਟਾਰਟਿੰਗ ਵਿੱਚ ਹੀ ਕਿਹਾ ਸੀ ਨਾ ਵੀਰ ਜੀ ਵੀ ਮੈਂ ਪਬਲਿਕ ਵੱਲੋਂ ਆਇਆ ਹੋਇਆ ਇੱਕ ਸਵਾਲ ਜਿਹੜਾ ਗੁਰਬਾਣੀ ਦੇ ਪ੍ਰਤੀ ਜਿਵੇਂ ਪੰਕਤੀ ਆ ਗਈ ਤਾਂ ਮੈਂ ਸਪਸ਼ਟ ਬੋਲਿਆ ਸੀ ਵੀ ਪਬਲਿਕ ਇਦਾਂ ਦੇ ਸਵਾਲ ਪੁੱਛਦੀ ਹੈ ਤੇ ਜਿਹੜੇ ਲੋਕ ਇਦਾਂ ਦੇ ਸਵਾਲਾਂ ਦੇ ਵਿੱਚ ਅਟਕੇ ਹੋਏ ਨੇ ਉਹਨਾਂ ਵਾਸਤੇ ਇਹ ਸਵਾਲ ਰੱਖਿਆ ਗਿਆ ਸੀਗਾ ਤੇ ਉਹਨਾਂ ਵਾਸਤੇ ਹੀ ਅਸੀਂ ਨਿਵਾਰਣ ਵੀ ਲਿਆ। ਉਹ ਗੱਲ ਠੀਕ ਹੈ, ਅਲੱਗ ਹੈ ਵੀ ਹਰ ਕਿਸੇ ਦੀ ਜਿਹੜੀ ਮਨੋਬ੍ਰਿਤੀ ਹੈ ਉਹਦੇ ਵਾਸਤੇ ਸ਼ਬਦ ਅਲੱਗ ਨੇ ਬਾਣੀ ਦਾ। ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਸ਼ਬਦ ਦਾ ਕੰਟੈਕਸਟ ਕੀ ਹੈਗਾ, ਸੁਨੇਹਾ ਕੀ ਹੈ, ਤੇ ਕੋਈ ਪੁੱਛ ਵੀ ਰਿਹਾ ਕਿ ਨਹੀਂ ਪੁੱਛ ਰਿਹਾ। ਮੈਂ ਜਿਹੜਾ ਸਵਾਲ ਖੜਾ ਕੀਤਾ ਉਹ ਆਮ ਸਮਾਜ ਦੇ ਵਿੱਚ ਬੋਲਿਆ ਜਾਂਦਾ, ਬੜੀ ਦ੍ਰਿੜਤਾ ਨਾਲ ਬੋਲਿਆ ਜਾਂਦਾ ਵੀ ਮੰਨਦੀ ਹੈ ਜੀ ਗੁਰਬਾਣੀ। ਸੋ ਉਹ ਕਿਸ ਤਰ੍ਹਾਂ ਮੰਨਦੀ ਹੈ, ਅੱਜ ਉਹਨੂੰ ਸਵਾਲ ਰੱਖ ਕੇ ਆਪਾਂ ਸਰੋਤਿਆਂ ਵਾਸਤੇ ਕਲੀਅਰ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ।